ਹਮੇਸ਼ਾ ਇਨਸਾਨ ਸੋਚਦਾ ਹੈ ਕਿ ਇਹ ਹੋ ਜਾਵੇ, ਪਰ ਹੁੰਦਾ ਉਹੀ ਹੈ ਜੋ ਪਰਮਾਤਮਾ ਚਾਹੁੰਦਾ ਹੈ। ਪਰ ਜਦੋਂ ਇਨਸਾਨ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਸ਼ੁਰੂ ਕਰਦਾ ਹੈ ਤਾਂ ਹੁੰਦਾ ਉਹੀ ਹੈ ਜੋ ਇਨਸਾਨ ਚਾਹੁੰਦਾ ਹੈ। ਹੈਲੋ ਫਰੈਂਡਸ, ਮੈਂ ਤੁਹਾਡੇ ਨਾਲ ਅੱਜ ਇੱਕ ਬਹੁਤ ਹੀ ਪਿਆਰੀ ਜਿਹੀ ਸਟੋਰੀ ਸ਼ੇਅਰ ਕਰਨਾ ਚਾਹੁੰਦੀ ਹਾਂ। ਇਹ ਸਟੋਰੀ ਹੈ ਇੱਕ ਸੇਠ ਦੀ, ਜਿਹੜਾ ਬਹੁਤ ਅਮੀਰ ਸੀ, ਜਿਹਦੇ ਕੋਲ ਬਹੁਤ ਪੈਸਾ ਸੀ, ਬਹੁਤ ਬੈਂਕ ਬੈਲੈਂਸ ਸੀ, ਬਹੁਤ ਮਹਿਲ ਮਾੜੀਆਂ ਸੀ। ਇੰਨਾ ਕੁਝ ਹੁੰਦੇ ਹੋਏ ਵੀ ਉਹ ਪਰੇਸ਼ਾਨ ਸੀ, because ਉਹਦੇ ਕੋਲ ਇੱਕ ਔਲਾਦ ਨਹੀਂ ਸੀ ਤੇ ਉਹ ਥੋੜਾ ਜਿਹਾ ਅੰਧ ਵਿਸ਼ਵਾਸੀ ਸੀ। ਉਹਨੇ ਬਹੁਤ ਜਗ੍ਹਾ ਬਹੁਤ ਜਗ੍ਹਾ ਭ੍ਰਮਣ ਕੀਤਾ, ਪਰ ਉਹਨੂੰ ਕਿਤੇ ਵੀ ਔਲਾਦ ਦਾ ਸੁੱਖ ਪ੍ਰਾਪਤ ਨਹੀਂ ਹੋਇਆ। ਤੇ ਉਹਨੂੰ ਕਿਸੇ ਨੇ ਇਹ ਕਿਹਾ ਕਿ ਅਗਰ ਤੂੰ ਇੱਕ ਬੱਚੇ ਦੀ ਬਲੀ ਦੇ ਦੇਂਗਾ ਤਾਂ ਤੇਰੇ ਘਰ ਸੰਤਾਨ ਜਨਮ ਲਏਗੀ। ਉਹਦੇ ਅੰਧ ਵਿਸ਼ਵਾਸ ਇੰਨਾ ਵੱਧ ਚੁੱਕਾ ਸੀ, ਉਹਨੇ ਇਸ ਗੱਲ ਤੇ ਯਕੀਨ ਕਰ ਲਿਆ ਤੇ ਉਹਨੇ ਆਪਣੇ ਨੌਕਰਾਂ ਨੂੰ ਕਿਹਾ ਕਿ ਜਾ ਕੇ ਤੁਸੀਂ ਇੱਕ ਬੱਚਾ ਲੈ ਕੇ ਆਓ ਜਿਹਦੀ ਮੈਂ ਬਲੀ ਦੇ ਸਕਾਂ। ਤਾਂ ਉਹ ਸਿਪਾਹੀ ਗਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਸ਼ਹਿਰ ਵਿੱਚ ਇੱਕ ਬੱਚਾ ਹੈ ਜੋ ਅਨਾਥ ਹੈ, ਜਿਹਦਾ ਕੋਈ ਵੀ ਨਹੀਂ ਹੈ ਤੇ ਉਹ ਬੇਕਾਰ ਘੁੰਮਦਾ ਰਹਿੰਦਾ ਹੈ। ਅਗਰ ਉਹਨੂੰ ਖਾਣਾ ਦੇ ਦਿੱਤਾ ਜਾਵੇ ਤਾਂ ਉਹ ਖਾਣਾ ਖਾਂਦਾ ਹੈ, ਨਹੀਂ ਤਾਂ ਉਹ ਇੱਦਾਂ ਹੀ ਪਿਆ ਰਹਿੰਦਾ ਹੈ, ਉਹਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ ਹੈ। ਤਾਂ ਉਸ ਬੱਚੇ ਨੂੰ ਲਿਆਉਂਦੇ ਹਨ ਤੇ ਸੇਠ ਦੇ ਕਹਿਣ 'ਤੇ ਉਹਨੂੰ ਬਹੁਤ ਚੰਗੀ ਤਰ੍ਹਾਂ ਖਵਾਇਆ ਪਿਆਇਆ ਜਾਂਦਾ ਹੈ, ਉਹਦੀ ਬਹੁਤ ਸੇਵਾ ਕੀਤੀ ਜਾਂਦੀ ਹੈ, ਉਹਨੂੰ ਤਿਆਰ ਕੀਤਾ ਜਾਂਦਾ ਤੇ ਉਹਦੀ ਬਲੀ ਦੀ ਤਿਆਰੀ ਕੀਤੀ ਜਾਂਦੀ ਹੈ। ਜਦੋਂ ਉਹ ਤਿਆਰੀ ਕਰ ਰਹੇ ਹੁੰਦੇ ਹਨ ਤਾਂ ਉਹ ਸੇਠ ਉਹ ਬੱਚੇ ਵੱਲ ਬੜੇ ਧਿਆਨ ਨਾਲ ਦੇਖ ਰਿਹਾ ਹੁੰਦਾ ਹੈ ਕਿ ਇਹ ਬੱਚੇ ਦੇ ਬਲੀ ਦੇਣ ਤੋਂ ਬਾਅਦ ਕਿ ਮੇਰੇ ਘਰ ਇੱਕ ਔਲਾਦ ਜਨਮ ਲਏਗੀ। ਤਾਂ ਉਹ ਬੱਚਾ ਜਿਹੜਾ ਹੈ ਉਹਨੂੰ ਕੋਈ ਵੀ ਸਮਝ ਨਹੀਂ ਹੁੰਦੀ, ਉਹ ਆਪਣਾ ਆਰਾਮ ਨਾਲ ਖੇਡ ਰਿਹਾ ਹੁੰਦਾ ਹੈ। ਉਹ ਬਾਹਰ ਮਿੱਟੀ ਵਿੱਚ ਬੈਠਾ ਹੋਇਆ ਮਿੱਟੀ ਦੇ ਛੋਟੇ-ਛੋਟੇ ਘਰ ਬਣਾਉਣੇ ਸ਼ੁਰੂ ਕਰਦਾ ਹੈ। ਸੇਠ ਦੇਖਦਾ ਹੈ ਕੀ ਕਰ ਰਿਹਾ ਹੈ, ਤਾਂ ਉਹ ਮਿੱਟੀ ਦੇ ਛੋਟੇ-ਛੋਟੇ ਜਿਹੇ ਚਾਰ ਘਰ ਬਣਾਉਂਦਾ ਹੈ। ਪਹਿਲਾਂ ਉਹ ਚਾਰੋਂ ਘਰਾਂ ਨੂੰ ਬਣਾਉਂਦਾ ਹੈ ਤਾਂ ਫਿਰ ਪਹਿਲਾਂ ਉਹ ਫਸਟ ਘਰ ਦੇ ਅੱਗੇ, ਪਹਿਲੇ ਘਰ ਦੇ ਅੱਗੇ ਮੱਥਾ ਟੇਕਦਾ ਹੈ ਤੇ ਉਹਨੂੰ ਢਾਹ ਦਿੰਦਾ ਹੈ। ਦੂਸਰੇ ਘਰ ਦੇ ਅੱਗੇ ਮੱਥਾ ਟੇਕਦਾ ਹੈ ਤੇ ਉਹਨੂੰ ਵੀ ਢਾਹ ਦਿੰਦਾ ਹੈ। ਉਹ ਤੀਸਰੇ ਘਰ ਦੇ ਅੱਗੇ ਵੀ ਇੱਦਾਂ ਹੀ ਕਰਦਾ ਹੈ, ਉਹਦੇ ਅੱਗੇ ਮੱਥਾ ਟੇਕਦਾ ਹੈ, ਉਹਨੂੰ ਢਾਹ ਦਿੰਦਾ ਹੈ ਤੇ ਚੌਥੇ ਘਰ ਦੇ ਅੱਗੇ ਅੱਖਾਂ ਬੰਦ ਕਰਕੇ ਹੱਥ ਜੋੜ ਕੇ ਬੈਠਾ ਹੀ ਰਹਿੰਦਾ ਹੈ। ਤੇ ਓਨੇ ਨੂੰ ਸੇਠ ਦੇ ਨੌਕਰ ਆ ਜਾਂਦੇ ਹਨ ਤੇ ਕਹਿੰਦੇ ਹਨ ਕਿ ਬਲੀ ਦੀ ਤਿਆਰੀ ਹੋ ਚੁੱਕੀ ਹੈ। ਤਾਂ ਉਹ ਸੇਠ ਕਹਿੰਦਾ ਹੈ, ਦੋ ਮਿੰਟ ਰੁਕੋ, ਮੈਂ ਦੇਖਣਾ ਚਾਹੁੰਦਾ ਕਿ ਇਹ ਬੱਚਾ ਕਰ ਕੀ ਰਿਹਾ ਹੈ। ਉਹ ਸੇਠ ਉਸ ਬੱਚੇ ਨੂੰ ਪੁੱਛਦਾ ਹੈ ਕਿ ਤੂੰ ਕੀ ਕਰ ਰਿਹਾ ਹੈ? ਪਹਿਲਾਂ ਤੂੰ ਇਹ ਚਾਰ ਘਰ ਬਣਾਏ ਹਨ, ਫਿਰ ਇੱਕ ਇੱਕ ਕਰਕੇ ਤਿੰਨਾਂ ਨੂੰ ਢਾਹ ਦਿੱਤਾ ਹੈ ਤੇ ਚੌਥਾ ਰਹਿਣ ਦਿੱਤਾ, ਇਹ ਕੀ ਕਰ ਰਿਹਾ? ਉਹ ਬੱਚਾ ਕਹਿੰਦਾ ਹੈ ਕਿ ਮੈਂ ਇਹ ਚਾਰ ਘਰ ਬਣਾਏ ਹਨ। ਪਹਿਲਾ ਘਰ ਮੈਂ ਆਪਣੇ ਮਾਂ-ਬਾਪ ਦਾ ਬਣਾਇਆ, ਜਿਨ੍ਹਾਂ ਦਾ ਫਰਜ਼ ਸੀ ਜੇ ਉਹ ਮੈਨੂੰ ਸੰਸਾਰ ਵਿੱਚ ਲੈ ਕੇ ਆਏ ਹਨ ਤਾਂ ਉਹਨਾਂ ਦੀ ਇੱਕ ਡਿਊਟੀ ਬਣਦੀ ਸੀ ਕਿ ਉਹ ਮੈਨੂੰ ਪਾਲ ਪੋਸ ਕੇ ਵੱਡਾ ਕਰਨ, ਪਰ ਉਹ ਮੈਨੂੰ ਸੰਸਾਰ ਵਿੱਚ ਇਕੱਲਾ ਹੀ ਛੱਡ ਕੇ ਚਲੇ ਗਏ ਤੇ ਫਿਰ ਇਸ ਲਈ ਮੈਂ ਉਹਨੂੰ ਢਾਹ ਦਿੱਤਾ। ਦੂਸਰਾ ਘਰ ਮੈਂ ਆਪਣੇ ਰਿਸ਼ਤੇਦਾਰਾਂ ਤੇ ਆਪਣੇ ਆਂਢ ਗੁਆਂਢ ਦਾ ਬਣਾਇਆ ਹੈ, ਜਿਨ੍ਹਾਂ ਦਾ ਫਰਜ਼ ਬਣਦਾ ਸੀ ਕਿ ਮੇਰੇ ਮਾਂ-ਬਾਪ ਦੇ ਜਾਣ ਤੋਂ ਬਾਅਦ ਉਹ ਮੇਰੀ ਰਖਵਾਲੀ ਕਰਨ, ਮੈਨੂੰ ਪਾਲਣ ਪੋਸ਼ਣ ਕਰਨ, ਪਰ ਉਹਨਾਂ ਨੇ ਵੀ ਮੇਰਾ ਕੋਈ ਸਾਥ ਨਹੀਂ ਦਿੱਤਾ, ਨਾ ਮੇਰੇ ਰਿਸ਼ਤੇਦਾਰਾਂ ਨੇ ਔਰ ਨਾ ਹੀ ਮੇਰੇ ਕਿਸੇ ਆਂਢ ਗੁਆਂਢ ਨੇ। ਤੀਸਰਾ ਘਰ ਮੈਂ ਬਣਾਇਆ ਸੀ ਤੁਹਾਡਾ। ਤੁਸੀਂ ਸ਼ਹਿਰ ਦੇ ਬਹੁਤ ਵੱਡੇ ਇਨਸਾਨ ਹੋ, ਤੁਸੀਂ ਮੈਨੂੰ ਲੈ ਕੇ ਆਏ ਸੀ ਤਾਂ ਮੇਰੇ ਮਨ ਵਿੱਚ ਇੱਕ ਉਮੀਦ ਜਾਗੀ ਕਿ ਸ਼ਾਇਦ ਤੁਸੀਂ ਮੇਰੀ ਪਾਲਣ ਪੋਸ਼ਣ ਕਰੋਗੇ, ਪਰ ਤੁਸੀਂ ਤਾਂ ਮੈਨੂੰ ਆਪ ਹੀ ਮਾਰਨਾ ਚਾਹੁੰਦੇ ਹੋ, ਤਾਂ ਇਸ ਲਈ ਮੈਂ ਤੀਸਰਾ ਘਰ ਵੀ ਢਾਹ ਦਿੱਤਾ ਤੇ ਹੁਣ ਚੌਥਾ ਘਰ ਮੈਂ ਉਸ ਪਰਮਾਤਮਾ ਦਾ ਬਣਾਇਆ ਹੈ, ਤੇ ਜਿਹਦੇ ਅੱਗੇ ਹੁਣ ਮੈਂ ਅਰਦਾਸ ਕੀਤੀ ਹੈ, ਉਹਦੇ ਅੱਗੇ ਮੈਂ ਪ੍ਰਾਰਥਨਾ ਕੀਤੀ ਹੈ ਕਿ ਹੁਣ ਸਭ ਕੁਝ ਤੁਹਾਡੇ ਹੀ ਹੱਥ ਹੈ, ਇਸ ਲਈ ਮੈਂ ਉਹ ਘਰ ਨਹੀਂ ਢਾਇਆ। ਉਹ ਸੇਠ ਜਦੋਂ ਬੱਚੇ ਦੀਆਂ ਗੱਲਾਂ ਸੁਣਦਾ ਹੈ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇੰਨਾ ਛੋਟਾ ਬੱਚਾ ਔਰ ਇੰਨਾ ਸਮਝਦਾਰ। ਉਹ ਸੋਚਣ ਲੱਗਦਾ ਹੈ ਕਿ ਇਹਦੀ ਬਲੀ ਤੋਂ ਬਾਅਦ ਪਤਾ ਨਹੀਂ ਮੇਰੇ ਘਰ ਔਲਾਦ ਹੋਏਗੀ ਜਾਂ ਨਹੀਂ ਹੋਏਗੀ, ਕਿਉਂ ਨਾ ਮੈਂ ਇਹਨੂੰ ਹੀ ਆਪਣਾ ਪੁੱਤਰ ਬਣਾ ਲਵਾਂ। ਤੇ ਉਹ ਉਸ ਨੂੰ ਆਪਣਾ ਖੁਸ਼ੀ-ਖੁਸ਼ੀ ਆਪਣਾ ਪੁੱਤਰ ਬਣਾ ਲੈਂਦਾ ਹੈ। ਸਟੋਰੀ ਬਹੁਤ ਛੋਟੀ ਹੈ, ਪਰ ਸਾਨੂੰ ਬੜਾ ਬਹੁਤ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਸਾਡੀ ਜ਼ਿੰਦਗੀ ਵਿੱਚ ਕੋਈ ਵੀ ਸਹਾਰਾ ਨਹੀਂ ਬਚਦਾ, ਜਦੋਂ ਅਸੀਂ ਜ਼ਿੰਦਗੀ ਵਿੱਚ ਬਹੁਤ ਇਕੱਲੇ ਹੁੰਦੇ ਹਾਂ ਜਾਂ ਬਹੁਤ ਦੁੱਖਾਂ ਦਾ ਪਹਾੜ ਟੁੱਟਦਾ ਹੈ, ਅਗਰ ਉਸ ਪਰਮਾਤਮਾ ਦੇ ਹੱਥ ਅਸੀਂ ਆਪਣੀ ਡੋਰ ਦੇ ਦਈਏ ਤਾਂ ਉਹ ਭਿਖਾਰੀ ਨੂੰ ਵੀ ਰਾਜਾ ਤੇ ਰਾਜਾ ਨੂੰ ਵੀ ਭਿਖਾਰੀ ਬਣਾਉਣ ਦੀ ਹਿੰਮਤ ਰੱਖਦਾ ਹੈ। ਇਸ ਲਈ ਅਗਰ ਜਦੋਂ ਅਸੀਂ ਉਹਦੇ ਹੱਥ ਆਪਣੀ ਡੋਰ ਦਿੰਦੇ ਹਾਂ ਤਾਂ ਉਹ ਕਦੇ ਵੀ ਸਾਨੂੰ ਤੱਤੀ ਵਾ ਤੱਕ ਨਹੀਂ ਲੱਗਣ ਦਿੰਦਾ, ਉਹ ਸਾਡਾ ਕਦੇ ਵੀ ਕੁਝ ਵਿਗੜਨ ਨਹੀਂ ਦਿੰਦਾ। ਇਸ ਲਈ ਹਮੇਸ਼ਾ ਉਸ ਪਰਮਾਤਮਾ ਤੇ ਵਿਸ਼ਵਾਸ ਰੱਖੀਏ, ਕਦੇ ਵੀ ਡੋਲੀਏ ਨਾ। ਜਦੋਂ ਅਸੀਂ ਦੁਖੀ ਹਾਂ ਤਾਂ ਜ਼ਰੂਰ ਉਸ ਪਰਮਾਤਮਾ ਤੇ ਵਿਸ਼ਵਾਸ ਰੱਖੀਏ। ਅਗਰ ਸਟੋਰੀ ਚੰਗੀ ਲੱਗੀ ਹੈ ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰਨਾ ਔਰ ਇਸ ਚੈਨਲ ਨੂੰ ਜ਼ਰੂਰ ਲਾਈਕ ਅਤੇ subscribe ਕਰਨਾ। ਹੁਣ ਜਲਦੀ ਹੀ ਮਿਲਦੇ ਹਾਂ ਨਵੀਂ ਸਟੋਰੀ ਦੇ ਨਾਲ। ਸੁਣਨ ਦੇ ਲਈ ਧੰਨਵਾਦ।